ਲੋ ਗਾਇਜ਼, ਆਪਾਂ ਨੇ ਜਿਮ ਲਾ ਲਈ ਤੇ ਇੱਧਰ ਉਹ ਆ ਰਹੇ ਨੇ ਅਵਤਾਰ, ਕਹਿੰਦੇ ਆਪਾਂ ਇਕੱਠੇ ਹੀ ਘਰੇ ਚੱਲਦੇ ਆਂ। ਥੋੜੀ ਦੂਰ ਜਿਮ ਆ ਸਾਡੀ। ਅੱਜ ਮੈਂ ਵਲੌਗ ਨਹੀਂ ਬਣਾਇਆ, ਕੱਲ ਨੂੰ ਬਣਾਵਾਂਗੀ। ਤੇ ਲੋ ਗਾਇਜ਼, ਘਰੇ ਆ ਗਏ ਆਪਾਂ ਤੇ ਬਾਸੀ ਸਾਹਿਬ ਆਉਂਦੇ ਹੀ ਕੰਮ ਤੇ ਲੱਗ ਗਏ। ਇਹ ਵਿਚਾਰੇ ਇੱਕ ਤਰੀਕ ਤੋਂ ਜੁਆਇਨ ਕਰਨਗੇ ਜਿਮ ਹੈ ਪੱਕਾ।
ਹੂੰ।
ਮੈਂ ਉੱਥੇ ਕਿਹਾ, ਮੈਂ ਲਾਰਾ ਲਾ ਹੀ ਤੇ ਮੈਨੂੰ ਝੂਠੇ ਨਾ ਪਾ ਦਿਓ।
ਨਹੀਂ ਨਹੀਂ, ਇੱਕ ਤਰੀਕ ਤੋਂ ਨਹੀਂ, ਇੱਦਾਂ ਹੀ।
ਉਹ ਕਹਿੰਦੇ ਸਰ ਕਿਉਂ ਨਹੀਂ ਆਏ? ਸਰ ਉਧਰ ਪੁੱਛ ਕੇ ਗਏ ਤੇ ਸਰ ਆਏ ਨਹੀਂ। ਮੈਂ ਕਿਹਾ ਸਰ, ਮੈਂ ਕਿਹਾ ਇੰਨੇ ਕੁ ਬਿਜ਼ੀ ਨੇ, ਇੰਨੇ ਕੁ ਬਿਜ਼ੀ ਨੇ ਨਾ, ਇੱਥੇ ਹੀ ਲੈਪਟਾਪ ਖੋਲ੍ਹਣਾ ਪੈ ਜਾਣਾ। ਉੱਥੇ ਬੈਠਣ ਨੂੰ ਜਗ੍ਹਾ ਵੀ ਹੈ ਨਹੀਂ, ਨਹੀਂ ਤਾਂ ਬਾਹਰ ਹੀ ਇਹ ਸੋਫੇ ਲੱਗੇ ਬਸ।
ਕੋਈ ਗੱਲ, ਖੜ ਕੇ ਕਰਦਿਆ ਕਰਾਂਗੇ ਕੇਸ ਕੂਸ ਸਭ।
ਆਹੋ, ਉੱਥੇ ਟ੍ਰੈਡਮਿਲ ਉੱਤੇ ਲੈਪਟਾਪ ਰੱਖ ਲਿਆ, ਉੱਥੇ ਕਹਿਣਗੇ ਐਡਾ ਤੂੰ ਕੰਮ ਆ ਤੇ ਨਾ ਹੁੰਦਾ ਹੈ।
ਹੂੰ। ਹਾਂ।
ਤੇ ਆਪਾਂ ਡਾਈਟ 'ਚ ਅੰਗੂਰ ਖਾ ਰਹੇ ਹਾਂ ਹੁਣ। ਚਾਰ ਕੁ ਦਿਨ ਆਪਾਂ ਨੇ ਡਾਈਟ ਫੋਲੋ ਕਰਨੀ ਹੈ, ਬਾਅਦ 'ਚ ਫੇਰ ਉਹੀ ਰੋਟੀਆਂ ਤੇ ਉਹੀ ਸਾਰਾ ਕੁਝ।
ਉਹੀ ਦੇਸੀ ਘਿਓ, ਉਹੀ ਸਾਗ।
ਤੇ ਜਿਮ ਜਾ ਕੇ ਇੰਨਾ ਕੁ ਵਧੀਆ ਲੱਗਿਆ ਨਾ, ਐ ਲੱਗਿਆ ਮਾਈਂਡ ਫਰੈਸ਼ ਹੋ ਗਿਆ। ਸਾਰਾ ਦਿਨ ਘਰੇ ਰਹਿ ਰਹਿ ਕੇ ਨਵੀਆਂ ਨਵੀਆਂ ਟੈਨਸ਼ਨਾਂ, ਨਵੀਆਂ ਨਵੀਆਂ ਟੈਨਸ਼ਨਾਂ ਬੰਦਾ ਪਾਲੀ ਜਾਂਦਾ ਹਨਾ। ਤੇ ਬੜਾ ਇੰਜੋਏ ਕੀਤਾ। ਤੇ ਬਾਕੀ ਜਿਹੜੇ ਉਧਰ ਦੇ ਟ੍ਰੇਨਰ ਨੇ ਬੜੇ ਵਧੀਆ ਨੇ, ਸਾਰਿਆਂ ਨੇ ਮਤਲਬ ਵਧੀਆ ਗਾਈਡ ਕੀਤਾ। ਮੈਂ ਕਿਹਾ ਮੈਨੂੰ ਬੈਕ ਦੀ ਪ੍ਰੋਬਲਮ ਹੈ, ਸਰਵਾਈਕਲ ਹੈ, ਤੇ ਉਹਨਾਂ ਨੇ ਉਸ ਹਿਸਾਬ ਨਾਲ ਹੀ ਸਾਰੀਆਂ ਮੈਨੂੰ ਐਕਸਰਸਾਈਜ਼।
ਫੀਮੇਲ ਟ੍ਰੇਨਰ ਵੀ ਹੈਗੀ ਆ?
ਹਾਂ, ਦੋ ਤਾਂ ਫੀਮੇਲ ਨੇ ਤੇ ਦੋ ਸਰ ਨੇ, ਚਾਰ ਨੇ, ਦੋ ਜੈਂਟਸ ਨੇ, ਦੋ ਫੀ- ਕੁੜੀਆਂ ਹੀ ਨੇ ਨਿੱਕੀਆਂ ਨਿੱਕੀਆਂ ਕੁਆਰੀਆਂ, ਅਨਮੈਰਿਡ ਨੇ ਉਹ, ਕੁਆਰੀਆਂ ਲਾ ਲਓ, ਅਨਮੈਰਿਡ ਲਾ ਲਓ।
ਹਾਂ, ਅੱਛਾ।
ਤੇ ਬੜਾ ਵਧੀਆ ਦੱਸਿਆ ਮੈਨੂੰ ਤੇ ਮੇਰੀ ਸਰਵਾਈਕਲ ਦੀ ਐਕਸਰਸਾਈਜ਼ ਕਰਵਾਈ ਹੈ ਨਾ। ਤੇ ਮੈਂ ਕਿਹਾ ਸੀ, ਮੈਂ ਬੈਲਟ ਬੂਟ ਲਾ ਰੱਖੀ ਸੀ, ਮੈਂ ਕਿਹਾ ਕਿਤੇ ਜ਼ਿਆਦਾ ਨਾ ਝਟਕਾ ਝੁਟਕਾ ਲੱਗ ਜਾਏ ਤੇ ਕੰਮ ਖਰਾਬ ਹੋ ਜੇ। ਤੇ ਅੱਜ ਮੇਰਾ ਫਸਟ ਡੇ ਹੀ ਤੇ ਮੈਂ ਹਲਕਾ ਹੀ ਕੀਤਾ, ਜ਼ਿਆਦਾ ਲਾਈਟ ਹੈਵੀ ਨਹੀਂ ਕੀਤਾ। ਮੈਂ ਕਿਹਾ ਫਿਰ ਘਰੇ ਜਾ ਕੇ ਰੋਟੀਆਂ ਨਹੀਂ ਪੱਕਣੀਆਂ। ਤੇ ਮਾਰਨਿੰਗ ਚੱਲੀਏ ਆਪਾਂ? ਮਾਰਨਿੰਗ ਚੱਲ ਪਿਆ ਕਰੋ ਤੁਸੀਂ।
ਹਾਂ, ਟੈਨਸ਼ਨ ਫਰੀ ਰਿਹਾ ਕਰਾਂਗੇ।
ਚਾਰ ਤੋਂ ਲੈ ਕੇ ਦਸ, ਸਾਢੇ ਦਸ ਵਜੇ ਤੱਕ ਹੈ।
ਸਵੇਰੇ ਚੱਲ ਪਿਆ ਕਰਾਂਗੇ।
ਸਵੇਰੇ ਚਾਰ ਤੋਂ ਸਾਢੇ ਦਸ ਹੈ ਤੇ ਸਵੇਰੇ ਅਵਤਾਰ ਲਾਇਆ ਕਰਨਗੇ, ਮੈਂ ਸ਼ਾਮ ਨੂੰ ਲਾਇਆ ਕਰੂੰਗੀ। ਐਂ ਕਰ ਲਓ ਹਨਾ, ਕਿਉਂ ਮੈਨੂੰ ਸਵੇਰੇ ਘਰ ਦੇ ਕੰਮ ਬਹੁਤ ਹੁੰਦੇ ਨੇ। ਮੈਂ ਤੁਹਾਡਾ ਟਿਫਨ, ਇਹਨਾਂ ਦਾ ਟਿਫਨ ਵੀ ਬਣਾਉਣਾ, ਸੌ ਘਰ ਦੇ ਕੰਮ ਕਰਨੇ। ਤੇ ਇਹਨਾਂ ਨੂੰ ਆਪਾਂ ਸਵੇਰੇ ਭੇਜਨੇ ਆ, ਕਰਨੇ ਆ ਸਲਾਹ, ਮੈਨੂੰ ਹੁਣੇ ਹੀ ਯਾਦ ਆ ਗਿਆ। ਠੀਕ ਹੈ ਅਵਤਾਰ ਹਨਾ, ਠੀਕ ਰਹਿਣਾ ਇਹੀ।
ਹੂੰ।
ਤੁਸੀਂ ਸਵੇਰੇ ਜਾਓ ਤੇ ਮੈਂ ਸ਼ਾਮ ਨੂੰ। ਸਵੇਰੇ ਵੀ ਟ੍ਰੇਨਰ ਆਉਂਦੇ ਨੇ, ਪਰ ਸਵੇਰੇ ਕਹਿੰਦੇ ਘੱਟ ਆਉਂਦੇ ਨੇ, ਦੋ ਹੀ ਆਉਂਦੇ ਨੇ।
ਅੱਛਾ।
ਹੂੰ ਮੁੰਡੇ ਤਾਂ ਐਨ ਲੱਗੇ ਪਏ ਹਨ ਜਿਮ ਲਾਉਣ। ਬੜਾ ਵਧੀਆ ਲੱਗਦਾ, ਜੋਸ਼ ਜਿਹਾ ਚੜ੍ਹਦਾ ਬੰਦਾ ਜ਼ਬਰਦਸਤ ਐਂ।
ਹੁਣ ਗਾਣ ਉਹ ਬ- ਅਹ ਗਾਣੇ ਗੁਣੇ ਵੱਜ ਰਹੇ ਹੁੰਦੇ ਨਾ, ਤਾਂ ਡੀਜੇ ਵੱਜ ਰਿਹਾ ਹੁੰਦਾ ਤਾਂ ਜੋਸ਼ ਮੱਲੋ ਮੱਲੀ ਆਉਂਦਾ ਚੱਕਣ ਦਾ,
ਮਿਊਜ਼ਿਕ ਵੱਜਦਾ। ਹੂੰ ਹੂੰ ਨਹੀਂ ਚੱਕਿਆ ਤਾਂ ਕੁਛ ਨਹੀਂ ਮੈਂ ਮੈਂ ਟ੍ਰੈਡਮਿਲ ਟ੍ਰੈਡਮਿਲ ਤੇ ਸਾਈਕਲਿੰਗ ਤੇ ਐਕਸਰਸਾਈਜ਼ ਕੀਤੀ ਬਸ।
ਮਤਲਬ ਜਿਮ ਲਾਉਣ ਦਾ।
ਤੇ ਅੱਜ ਦਾ ਇੰਨਾ ਹੀ ਵਰਕ ਆ। ਚਲੋ ਆਪਾਂ ਅੰਗੂਰ ਅੰਗਾਰ ਖਾ ਕੇ ਫਿਰ ਰੋਟੀ ਬਣਾਉਂਦੇ ਆ। ਬਾਹਰ ਕਿਸੇ ਦਾ ਵਿਆਹ ਹੋ ਰਿਹਾ, ਆਪਾਂ ਵੇਖੀਏ, ਪਟਾਕੇ ਵੱਜਣ ਡੇ ਅਵਤਾਰ। ਵਾਓ, ਲਓ ਜੀ, ਬੜਾ ਵਧੀਆ ਲੱਗ ਰਿਹਾ। ਤੇ ਹਾਂਜੀ ਗਾਇਜ਼, ਹੁਣ ਅਸੀਂ ਬਣਾਵਾਂਗੇ ਰਾਤ ਦੀ ਰੋਟੀ। ਰੈਸਟ ਕਰ ਲਈ ਜਿਮ ਤੋਂ ਆ ਕੇ, ਤੇ ਅੱਜ ਰਾਤ ਦੇ ਖਾਣੇ ਦੇ ਵਿੱਚ ਬਣ ਰਿਹਾ, ਇੱਧਰ ਆਪਾਂ ਨੇ ਸਾਬੂਦਾਨਾ ਭਿਓਇਆ, ਮੈਂ ਸਵੇਰੇ ਭਿਓ ਕੇ ਗਈ ਹਾਂ। ਤੇ ਇਹਨੂੰ ਆਪਾਂ ਨੇ ਨਾ ਬਸ ਪਾਣੀ ਦੇ ਵਿੱਚ ਉਹਨਾਂ ਕੁ ਡਿਪ ਕਰਨਾ, ਬਸ ਜਿੰਨਾ ਕੁ ਪਾਣੀ ਇਹਦੇ ਬਰਾਬਰ ਰਵੇ, ਜ਼ਿਆਦਾ ਪਾਣੀ ਨਹੀਂ ਪਾਉਣਾ। ਤੇ ਇੱਧਰ ਆਪਾਂ ਨੇ ਪਿਆਜ਼ ਕੱਟ ਲਏ, ਸ਼ਿਮਲਾ ਮਿਰਚ, ਹਰੀ ਮਿਰਚ, ਤੇ ਇੱਧਰ ਆਪਾਂ ਨੇ ਰੱਖੇ ਨੇ ਆਲੂ ਉਬਲਣ ਵਾਸਤੇ ਤੇ ਥੋੜ੍ਹੇ ਜਿਹੇ ਮਟਰ। ਤੇ ਅਸੀਂ ਇਹ ਜਿਹੜਾ ਸਾਬੂਦਾਨਾ ਬਣਾਉਣਾ ਸਬਜ਼ੀਆਂ ਪਾ ਕੇ ਬਣਾਵਾਂਗੇ, ਨਾਲੇ ਹੈਲਦੀ ਹੋ ਜਾਏਗਾ ਤੇ ਨਾਲੇ ਢਿੱਡ ਭਰ ਜਾਏਗਾ। ਤੁਹਾਨੂੰ ਪਤਾ ਹੀ ਹੈ ਰੋਟੀ ਤੋਂ ਬਿਨਾਂ ਢਿੱਡ ਨਹੀਂ ਭਰਦਾ ਅਵਤਾਰ ਦਾ। ਰੱਖਤੀ ਕੜਾਈ, ਆ ਗਏ ਆਪਾਂ ਕਿਚਨ 'ਚ। ਉਹ ਤੇਰੀ, ਤੇ ਹੁਣ ਮੈਨੂੰ ਠੰਡ ਲੱਗੀ, ਮੈਂ ਕੈਪ ਕੂਪ ਪਾ ਲਈ। ਜਦੋਂ ਮੈਂ ਆਈ ਹਾਂ ਜਿਮ ਤੋਂ ਮੈਨੂੰ ਪੂਰਾ ਪਸੀਨਾ ਆਇਆ ਪਿਆ ਸੀ। ਤੇ ਇੱਧਰ ਅਵਤਾਰ ਦਾ ਵੀ ਆਫਿਸ ਦਾ ਕੰਮ ਖਤਮ ਹੈ, ਥੋੜਾ ਚਿਰ ਕਰਦੇ ਪਏ ਨੇ ਫੋਨ ਤੇ ਇੰਜੋਏ। ਚਲ ਆ ਜਾਓ ਫਿਰ, ਮੈਂ ਬਣਾਉਣ ਲੱਗੀ ਹਾਂ, ਨਾਲ ਹੈਲਪ ਕਰੋ ਮੇਰੀ। ਉਹ ਜਿਵੇਂ ਇੱਕ ਵੀਡੀਓ ਨਹੀਂ ਆਈ ਅਵਤਾਰ, ਉਹ ਕਹਿੰਦੀ ਉੱਠੋ ਮੈਂ ਰੋਟੀ ਬਣਾਣੀ ਏ, ਉੱਠੋ ਮੈਂ ਰੋਟੀ ਬਣਾਣੀ, ਉਹ ਕਹਿੰਦਾ ਮੈਂ ਤਵੇ ਤੇ ਸੁੱਤਾ ਪਿਆ। ਉਹ ਕੰਮ ਹੋਇਆ ਪਿਆ। ਸਬਜ਼ੀ ਸਾਬੂਦਾਨਾ ਮੈਂ ਬਣਾਉਣਾ, ਮੈਂ ਅਵਤਾਰ ਨੂੰ ਕਹਿ ਰਹੀ ਉੱਠੋ ਆ ਜਾਓ ਬਣਾਈਏ ਆਪਾਂ। ਤੇ ਆਲੂ ਆਪਣੇ ਬੋਇਲ ਹੋ ਗਏ ਨੇ, ਚੈੱਕ ਕਰਦੇ ਆ, ਬਸ ਥੋੜੇ ਜਿਹੇ ਰਹਿ ਗਏ ਨੇ। ਆਹ ਟੋਪੀ ਨਾਲ ਕਿਵੇਂ ਲੱਗ ਰਹੀ ਆ ਅੱਜ? ਮੈਂ ਪਤਾ ਨਹੀਂ ਲਿਪਸਟਿਕ ਵੀ ਲਾਈ ਕਾਫੀ ਦਿਨਾਂ ਬਾਅਦ, ਤਾਂ ਕਰਕੇ ਮੈਨੂੰ ਅਜੀਬ ਜਿਹਾ ਲੱਗ ਰਿਹਾ। ਤੇ ਟੋਪੀ ਠੰਡ ਲੱਗਣ ਡਈ ਸੀ ਤੇ ਤਾਂ ਮੈਂ ਪਾ ਲਈ, ਮੈਂ ਕਿਹਾ ਅੱਗੇ ਹੀ ਬਿਮਾਰ ਆ। ਤੇ ਕੱਲ ਦਾ ਜੀ ਮੇਰੇ ਪਰਸੋਂ ਦਾ ਤਿੰਨ ਦਿਨ ਹੋ ਗਏ ਨੇ, ਤੇ ਢਿੱਲੋਂ ਦੀਦੀ ਨੂੰ ਤਾਂ ਪਤਾ ਹੈ, ਢਿੱਲੋਂ ਦੀਦੀ ਨੂੰ ਮੈਂ ਫੋਨ ਕੀਤਾ ਸੀ। ਮੇਰੇ ਇੱਥੋਂ ਦਰਦ ਨਿਕਲ ਕੇ ਪੂਰਾ ਦੰਦ ਦੇ ਵਿੱਚ ਤੇ ਆਹ ਹਾਫ ਸਿਰ ਦੇ ਵਿੱਚ ਹੁੰਦਾ, ਤੇ ਹੁੰਦਾ ਇਹ ਸਵੇਰੇ ਦਸ ਕੁ ਵਜੇ ਆ ਤੇ ਉਧਰੋਂ ਸ਼ਾਮ ਨੂੰ ਇੱਕਦਮ ਛਿੜ ਪੈਂਦਾ। ਹੁਣ ਜਦੋਂ ਮੈਂ ਜਿੰਮ ਤੋਂ ਆਈ ਹਾਂ ਚੰਗੀ ਭਲੀ ਹਾਂ, ਤੇ ਅੱਧੇ ਘੰਟੇ ਬਾਅਦ ਮੇਰੇ ਉਵੇਂ ਹੀ ਪੇਨ ਹੋਇਆ, ਹਲਕਾ ਜਿਹਾ ਹਜੇ ਵੀ ਹੋਈ ਜਾ ਰਿਹਾ, ਤੇ ਬੜੀ ਸਮਝ ਨਹੀਂ ਲੱਗਣ ਡਈ ਕੀ ਹੋ ਰਿਹਾ ਕੀ ਨਹੀਂ। ਤੇ ਬੜਾ ਮੈਨੂੰ ਅਜੀਬ ਜਿਹੀ ਫੀਲ ਆਉਂਦੀ ਉਰੇ ਦਰਦ ਛਿੜ ਕੇ ਤੇ ਨਾਲ ਪੂਰੇ ਅੱਧੇ ਸਿਰ 'ਚ ਜਾਂਦਾ। ਤੇ ਜੇ ਇਹਦਾ ਕੋਈ ਹੱਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਦੱਸਿਓ। ਤੇ ਢਿੱਲੋਂ ਦੀਦੀ ਨੇ ਮੈਨੂੰ ਐਕਸਰਸਾਈਜ਼ ਭੇਜੀ ਸੀ, ਉਹ ਮੈਂ ਕੀਤੀ, ਪਰ ਮੈਨੂੰ ਕੋਈ ਫਰਕ ਨਹੀਂ ਪਿਆ ਉਹਦੇ ਨਾਲ। ਤੇ ਬਾਕੀ ਮੈਂ ਮੈਡੀਸਿਨ ਲੈ ਰਹੀ ਹਾਂ ਜਿਹੜੀ ਉਹ ਜਿਹਦੇ ਵਾਸਤੇ ਉਹ ਜਿਹੜੀ ਕਹਿੰਦੇ ਨਹੀਂ ਨਸਾਂ ਦੀ ਵੀਕਨੈਸ ਵਾਸਤੇ ਹੁੰਦੀ, ਉਹ ਮੈਂ ਲੈ ਰਹੀ ਹਾਂ। ਮੈਂ ਸਵੇਰੇ ਵੀ ਲਈ ਸੀ, ਪਰ ਮੈਨੂੰ ਫੇਰ ਹੁਣ ਸ਼ਾਮ ਨੂੰ ਛਿੜ ਗਿਆ, ਤੇ ਪਤਾ ਨਹੀਂ ਕੀ ਚੱਕਰ ਆ, ਤਿੰਨ ਚਾਰ ਦਿਨ ਤੋਂ ਲਗਾਤਾਰ ਸਵੇਰੇ ਸ਼ਾਮ ਹੁੰਦਾ ਪਿਆ। ਤੇ ਦੇਖਦੇ ਹਾਂ ਅੱਜ ਰਾਤ ਨੂੰ ਫੇਰ ਖਾਣੀ ਹੈ ਕਿ ਸਵੇਰੇ ਹੁੰਦਾ ਕਿ ਨਹੀਂ ਹੁੰਦਾ। ਸਵੇਰੇ ਸਵੇਰੇ ਹੁੰਦਾ ਦਸ ਕੁ ਵਜੇ।
ਲਓ ਜੀ, ਮੈਂ ਆ ਗਿਆ ਵਲੌਗ ਦੇ ਵਿੱਚ ਤੇ ਇਹ ਜਿਵੇਂ ਕਹਿ ਰਹੇ ਸੀ ਦਰਦ ਜਿਹੜਾ ਇੱਥੇ ਵੱਧ ਰਿਹਾ, ਤਾਂ ਕੱਲ ਇਹਨਾਂ ਨੂੰ ਅਸੀਂ ਡਾਕਟਰ ਕੋਲ ਲੈ ਕੇ ਚੱਲਾਂਗੇ।
ਹੂੰ
ਅ, ਇੱਥੇ ਨਿਊਰੋ ਨਿਊਰੋਲੋਜਿਸਟ ਜਿਹੜੇ ਡਾਕਟਰ ਨੇ ਸਿਰ ਦਾ ਜਿਹੜਾ ਹੁੰਦਾ ਨਾ ਨਿਊਰੋਲੋਜਿਸਟ, ਉਹਨਾਂ ਕੋਲ ਜਾਵਾਂਗੇ ਤੇ ਉਹਨਾਂ ਨੂੰ ਡਾਕਟਰ ਨੂੰ ਦਿਖਾਵਾਂਗੇ ਇੱਥੇ ਸੰਗਰੂਰ ਦੇ ਵਿੱਚ ਹੀ।
ਪਰ ਮੇਰਾ ਜੀ ਨਹੀਂ ਕਰਦਾ ਡਾਕਟਰ ਕੋਲ ਜਾਣ ਨੂੰ।
ਤੇ ਬਾਕੀ
ਨਹੀਂ, ਸਿਰ ਤਾਂ ਤਾਂ ਮੇਰਾ ਤਿੰਨ ਚਾਰ ਦਿਨਾਂ ਤੋਂ ਹੀ ਇਹ ਪ੍ਰੋਬਲਮ ਹੋਣ ਲੱਗੀ ਹੈ।
ਹਾਂ ਤਾਂ ਫਿਰ ਯਾਰ, ਹਾਂ ਚੱਲ ਤੁਹਾਨੂੰ ਇੱਕ ਵਾਰ ਐ ਹੋ ਜੂ ਯਾਰ ਚੀਜ਼ ਦਾ ਨਾ ਐਕਚੁਅਲ ਰਿਜ਼ਲਟ ਜਿਹੜਾ ਉਹ ਉਹਨਾਂ ਨੇ ਦੇਖਣਾ ਹੈ, ਉਹ ਨਾਰਮਲ ਡਾਕਟਰ ਨਹੀਂ ਦੇਖ ਸਕਦੇ ਨਾ, ਹਰ ਕੋਈ ਰੈਗੂਲਰ ਡਾਕਟਰ।
ਚੱਲ ਸਰਵਾਈਕਲ ਤਾਂ ਮੈਨੂੰ ਕਾਫੀ ਟਾਈਮ ਤੋਂ ਸੀ। ਤੁਹਾਨੂੰ ਕਿਹਨੇ ਦੱਸਿਆ ਇਹ?
ਉੱਥੇ ਲਿਖਿਆ ਹੋਇਆ ਸੀਗਾ, ਉੱਥੇ ਉਹਨਾਂ ਹਸਪੀਟਲ ਆ ਵੇਦਾਂਤਾ ਹਸਪੀਟਲ ਸੰਗਰੂਰ।
ਬਸ ਤੁਸੀਂ ਪੜ੍ਹ ਆਏ ਲਿਖੇ, ਤੁਸੀਂ ਤੁਹਾਡਾ ਧਿਆਨ ਕਿੱਧਰ ਉਧਰ ਪੈ ਗਿਆ।
ਹਾਂ, ਉਹ ਨਿਊਰੋ ਸਰਜਨ ਉੱਥੇ ਲਿਖਿਆ ਸੀਗਾ ਕਿਸੇ ਦੀ ਕਹਿੰਦਾ ਨਾੜ ਦੱਬ ਗਈ ਹੈ ਜਾਂ ਕੁਛ ਹੋ ਗਈ ਹੈ ਗਰਦਨ ਦੀ ਜਾਂ ਕੁਛ, ਜਾਂ ਸਿਰ ਦੀ ਨਾੜ, ਕੋਈ ਹੁਣ ਦਿਮਾਗ ਦੀ ਨਾੜ ਦੱਬ ਗਈ ਹੈ।
ਪਰ ਯਾਰ ਤਿੰਨ ਦਿਨਾਂ 'ਚ ਤਿੰਨ ਤਿੰਨ ਦਿਨਾਂ 'ਚ ਫਿਰ ਨਾੜ ਦਬ ਗਈ ਹੈ।
ਹਾਂ, ਦੇਖ ਸੁਣੋ, ਇੱਦਾਂ ਹੈ, ਤੈਨੂੰ ਪ੍ਰੋਬਲਮ ਤਾਂ ਹੋ ਹੀ ਰਹੀ ਹੈ ਨਾ ਹੁਣ ਲਗਾਤਾਰ।
ਹੋ ਸਕਦਾ ਤਿੰਨ ਦਿਨਾਂ 'ਚ ਫਿਰ ਨਾੜ ਦਬ ਗਈ।
ਆਪਾਂ ਗੋਲੀ ਖਾਈ ਜਾਵਾਂਗੇ ਪੇ ਦਰਦ ਦੀਆਂ, ਉਹ ਠੀਕ ਹੈ,
ਮੈਂ ਹੁਣ ਢਿੱਲੋਂ ਦੀਦੀ ਕਹਿ ਰਹੀ ਸੀ ਤੈਨੂੰ ਨਸਾਂ ਦੀ ਵੀਕਨੈਸ ਨਾ ਹੋਏ। ਮੈਂ ਕਿਹਾ ਨਸਾਂ ਵਾਸਤੇ ਤਾਂ ਹੁਣ ਬੈਕ ਤੇ ਵੀ ਮੈਂ ਇੰਜੈਕਸ਼ਨ ਲਵਾਏ ਹੋਏ ਜਦੋਂ ਮੇਰੀ ਬੈਕ ਪੇਨ ਸੀ।
ਉਹ ਟੈਂਪਰੇਰੀ ਹੈ। ਅੱਜ ਕੀ ਬਣ ਰਿਹਾ ਫਿਰ ਅੱਜ?
ਅੱਜ ਮੈਂ ਦੱਸਤਾ ਆਪਣੇ ਗਾਇਜ਼ ਨੂੰ, ਆਪਣੇ ਗਾਇਜ਼ ਨੂੰ ਦੱਸਤਾ ਕਿ ਸਾਬੂਦਾਨਾ ਬਣ ਰਿਹਾ।
ਅੱਜ ਬਣ ਰਿਹਾ ਸਾਬੂਦਾਨਾ।
ਮੈਂ ਦਿਖਾਤਾ ਦਿਖਾਤਾ, ਤੁਸੀਂ ਆਓ ਕੈਮਰੇ ਸਾਹਮਣੇ, ਤੁਸੀਂ ਆਓ।
ਅੱਛਾ, ਹਾਂ, ਅੱਛਾ, ਮੈਂ ਆਉਣਾ ਸੀ ਮਾਰਕੀਟ 'ਚ ਹੈ।
ਹੂੰ ਮੈਂ ਆਪਣੇ ਗਾਇਜ਼ ਨੂੰ ਦੱਸਤਾ ਕਿ ਮੈਂ ਸਾਬੂਦਾਨਾ ਬਣਾ ਰਹੀ ਹਾਂ। ਖਿਚੜੀ ਕਹਿੰਦੇ ਨੇ ਹਨਾ ਜਿਹਨੂੰ, ਖਿਚੜੀ ਅਲੱਗ ਚੀਜ਼ ਹੈ।
ਹਾਂ, ਸਾਬੂਦਾਨਾ ਦੀ ਖਿਚੜੀ, ਸਾਬੂਦਾਨਾ ਦਾ ਕੀ ਹੈ?
ਨਹੀਂ ਹਾਂ, ਆਪਾਂ ਸਬਜ਼ੀਆਂ ਸੁਬਜ਼ੀਆਂ ਪਾ ਕੇ ਖਿਚੜੀ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਖਿਚੜੀ ਲਾ ਲਓ, ਜੋ ਮਰਜ਼ੀ ਲਾ ਲਓ।
ਹੂੰ,
ਦੇਖਦੇ ਹਾਂ, ਬਣਾਉਂਦੇ ਹਾਂ। ਸਵੇਰੇ ਆਟਾ ਹੈ ਨਹੀਂ ਆ, ਆਟਾ ਮੁੱਕਿਆ ਹੋਇਆ ਤੇ ਸਵੇਰੇ ਕਰਨਾ ਜੀ।
ਅੱਛਾ, ਸਵੇਰੇ
ਹੂੰ ਆਟਾ ਮੁੱਕ ਗਿਆ, ਚੌਲ ਬਣਾ ਲਾਂਗੇ, ਹੋਰ ਕੀ ਹੈ ਫਿਰ।
ਫਿਰ ਚੌਲ ਚੌਲ ਬਣਾ ਲਿਓ।
ਇੱਧਰ ਆਪਾਂ ਨੇ ਆਲੂ ਤੇ ਮਟਰ ਬੋਇਲ ਕਰ ਲਏ ਨੇ ਤੇ ਛਿੱਲ ਲੈਨੇ ਆ ਘੈਂਟ ਜਿਹਾ। ਤੇ ਘਰ ਹੋਇਆ ਪਿਆ ਕਮਲਿਆਂ ਵਾਂਗੂ, ਘਰੇ ਕੋਈ ਨਹੀਂ ਹੈਗਾ ਬੱਚਾ ਤੇ ਜੀ ਨਹੀਂ ਲੱਗਦਾ ਹੈਗਾ। ਗਾਈਜ਼, ਇੱਧਰ ਆਪਣਾ ਤੇਲ ਹੋ ਗਿਆ ਸੀ ਗਰਮ ਤੇ ਇੱਧਰ ਆਪਾਂ ਨੇ ਵਿੱਚ ਪਾਤੇ ਨੇ ਪਿਆਜ਼। ਮੈਂ ਕਿਹਾ ਥੋੜ੍ਹੀ ਜਿਹੀ ਤੁਹਾਨੂੰ ਰੈਸਪੀ ਵੀ ਦੇ ਦਿੰਦੇ ਆ ਹਨਾ, ਫਿਰ ਵਿੱਚ ਕਹਿ ਦਿੰਦੇ ਨੇ ਕਈ ਸਾਨੂੰ ਦੱਸਿਆ ਨਹੀਂ ਹੈਗਾ ਮੇਰੇ ਭੈਣ ਭਰਾ। ਪਿਆਜ਼ ਪਾਤੇ ਨੇ, ਇਹ ਤੋਂ ਬਾਅਦ ਆਪਾਂ ਪਾਵਾਂਗੇ ਸ਼ਿਮਲਾ ਮਿਰਚ। ਬਸ ਬਣੇ ਰਹੋ ਵਲੌਗ 'ਚ। ਲਾਈਕ ਸ਼ੇਅਰ।
ਟਮਾਟਰ ਟੋਮੈਟੋ
ਟਮਾਟੋ ਵੀ ਕੱਟਣੇ ਨੇ। ਲਓ ਜੀ, ਇੱਧਰ ਆਪਾਂ ਨੇ ਟਮਾਟਰ ਲੈ ਲਏ ਨੇ ਤੇ ਹਜੇ ਆਪਣੇ ਪਿਆਜ਼ ਲਾਈਟ ਜੇ ਬਰਾਊਨ ਹੋਣਗੇ ਨਾ ਫੇਰ ਪਾਣਾ।
ਇਹ ਰੌਣਕ ਮੇਲਾ
ਰੌਣਕ ਵੇਲਾ ਦੇ ਲਾਗੇ ਖੜੇ ਨੇ, ਐ ਨਹੀਂ ਹੈਗਾ ਕਿ ਮੈਂ ਹੈਲਪ ਕਰਦਾ ਹੈ।
ਲਿਆ ਕਰਦੀ ਹੈ ਹੈਲਪ ਤੁਸੀਂ ਫਿਰ ਉਹ ਕੜਛੀ।
ਕੜਛੀ।
ਲਓ ਜੀ, ਹੁਣ ਪਾ ਰਹੇ ਆਪਾਂ ਸ਼ਿਮਲਾ ਮਿਰਚ, ਉਸ ਤੋਂ ਬਾਅਦ ਜੋਤੀ ਪਾਉਣ ਦੀ ਤਿਆਰੀ ਹੈ। Sonu, what to do right now? ਹੈਂ, what to do right now? अंग्रेजी बोलते हैं हम हल्की फुल्की।
ਤੁਹਾਨੂੰ ਤੁਹਾਨੂੰ ਐ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਹੈ? ਤੁਸੀਂ ਸ਼ਿਮਲਾ ਮਿਰਚਾਂ ਪਾਤੀਆਂ, ਆਪਣੇ ਗਾਇਸ ਨੂੰ ਦੱਸਤਾ।
ਪਾਤੀਆਂ, ਦੱਸਤਾ ਗਾਈਜ਼ ਨੂੰ।
ਲਓ ਜੀ ਗਾਇਸ, ਸ਼ਿਮਲਾ ਮਿਰਚ ਪੈ ਗਈ तो अब इसमें जाएंगे ਮਟਰ ਜੋ ਅਸੀਂ ਥੋੜੇ ਜਿਹੇ ਬੋਇਲ ਕੀਤੇ ਹੋਏ ਨੇ, ਤੇ ਮਟਰ ਦੇ ਨਾਲ ਹੀ ਆਪਾਂ ਨੇ ਪਾ ਦੇਣੇ ਨੇ ਟਮਾਟਰ। ਕਿਉਂ ਟਮਾਟਰ ਜਿਹੜੇ ਨੇ ਨਾ, ਜਿਹੜੇ ਟਮਾਟਰ ਨੇ ਇਹਨਾਂ ਤੋਂ ਮੈਂ ਛਿਲਕਾ ਲਾ ਲਿਆ ਤੇ ਇਹ ਜਿਹੜੇ ਨੇ ਛੇਤੀ ਮਤਲਬ ਜਿਹੜੇ ਸੌਫਟ ਹੋ ਜਾਂਦੇ ਨੇ।
ਟਮਾਟਰ ਟਮਾਟਰ
ਇੱਧਰ ਦੇਖੋ, ਟਮਾਟਰ ਆਪਾਂ ਨੇ ਪਾਤੇ, ਛਿਲਕਾ ਲਾ ਕੇ ਟਮਾਟਰ ਪਾਇਆ ਕਰੋ, ਜਲਦੀ ਸੌਫਟ ਹੋ ਜਾਂਦੇ ਨੇ।
ਹੂੰ
ਲਓ ਗਾਇਜ਼, ਇਹ 'ਚ ਪੈ ਗਏ ਨੇ ਦੋ ਟਮਾਟਰ। ਇਹ ਤੁਹਾਨੂੰ ਦੇ ਰਹੇ ਹਾਂ ਅਸੀਂ ਸਾਬੂਦਾਨੇ ਦੀ ਰੈਸਪੀ। ਤੇ ਮੇਰੀ ਗੱਲ ਸੁਣੋ, ਦੱਸਿਓ ਮੈਨੂੰ ਕਿ ਸਾਰੇ ਤੁਸੀਂ ਕਿਵੇਂ ਬਣਾਉਂਦੇ ਹੋ। ਅਸੀਂ ਤਾਂ ਐਂ ਹੀ ਬਣਾਉਂਦੇ ਹਾਂ। ਤੇ ਹਰੀ ਮਿਰਚ ਖੀਰ ਵੀ ਬਣਦੀ, ਆਪਾਂ ਖਿਚੜੀ ਬਣਾ ਰਹੇ ਹਾਂ।
ਸਾਬੂਦਾਨੇ ਦੀ ਖੀਰ ਬਣਦੀ ਹੈ। ਹੂੰ।
ਤੇ ਦੂਜੀ ਗੱਲ ਇਹ ਆ, ਆਹ ਹਰੀ ਮਿਰਚ ਮੈਂ ਹੁਣ ਤਾਂ ਪਾ ਰਹੀ ਹਾਂ ਕਿ ਜੇ ਆਪਾਂ ਨਾ ਇਹਨੂੰ ਜੇ ਆਪਾਂ ਇਹਨੂੰ ਤੜਕੇ ਦੇ ਨਾਲ ਪਾ ਦਿੰਦੇ, ਇਹਨੇ ਜ਼ਿਆਦਾ ਭੁੱਜਣਾ ਸੀ, ਇਹਦਾ ਫਲੇਵਰ ਨਹੀਂ ਆਉਣਾ। ਤੇ ਹਰੀ ਮਿਰਚ ਆਪਾਂ ਉਦੋਂ ਪਾਣੀ ਹੈ ਜਦੋਂ ਆਹ ਟਮਾਟਰ ਪਾਤੇ ਨਾ, ਥੋੜੀ ਜਿਹੀ, ਹਾਂ ਥੋੜੀ ਜਿਹੀ ਕੱਚ
ਤਾਂ ਕਿ ਮੂੰਹ ਚ ਆਵੇ ਤਾਂ ਤੁਹਾਨੂੰ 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 ਮਹਿਸੂਸ ਹੋਵੇ।
ਹਾਂ ਕੱਚੀ ਵੀ ਰਵੇ ਥੋੜੀ ਜਿਹੀ, ਤਾਂ ਥੋੜੀ ਜਿਹੀ ਪੱਕ ਵੀ ਮਹਿਸੂਸ ਹੋਵੇ, ਕਿਤੇ ਜ਼ਿਆਦਾ ਹੀ ਮਹਿਸੂਸ ਨਾ ਹੋ ਜਾਏ ਕਿਤੇ। ਤੇ ਇੱਧਰ ਆਪਾਂ ਆਪਣੇ ਆਹ ਕੱਟ ਲੈਂਦੇ ਆ।
ਆਲੂ ਨੂੰ ਸਵਾਰ ਕੇ ਸੇ ਦੇ।
ਹਾਂਜੀ, ਉਹ ਗਲ ਜਾਣੇ ਵਿੱਚ ਯਾਰ, ਟੈਨਸ਼ਨ ਤਾਂ ਲੈਂਦੇ ਹੋ। ਜਿਹੜੇ ਬੰਦੇ ਨੂੰ ਕੁੱਖ ਨਹੀਂ ਨਾ ਹੁੰਦਾ ਹੁੰਦਾ ਜਿਹੜੇ ਬੰਦੇ ਨੂੰ ਕੁੱਖ ਵੀ ਨਹੀਂ ਨਾ ਹੁੰਦਾ ਹੁੰਦਾ ਉਹ ਵੀ ਸਲਾਹਾਂ ਦਿੰਦਾ, ਐ ਕਰੋ ਤੇ ਐ ਕਰੋ। ਆ ਮੇਰੀ ਪੋਨੀ ਵਿੱਚ ਵੜੀ ਹੋਈ ਕੋਟੀ ਦੇ, ਕੱਢਿਓ ਖਿੱਚ ਕੇ।
ਅੱਛਾ। ਆ।
ਲਓ ਜੀ, ਆਪਾਂ ਸਾਡੇ ਕੋਲ ਹੈ ਸਮਾਨ ਸਾਰਾ ਹੀ ਆਹ ਜਿਹਨੂੰ ਕਹਿੰਦੇ ਹੁੰਦੇ ਆਪਾਂ ਚੌਪਿੰਗ ਬੋਰਡ, ਪਰ ਆਪਾਂ ਦੇਖ ਲਓ ਪਲੇਟ 'ਚ ਹੀ ਚੌਪਿੰਗ ਬਣਾ ਲਈ ਹੈ। ਇਹ ਆਲੂ ਆਪਾਂ ਨੇ ਨਿੱਕੇ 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 ਕਰ ਲੈਣੇ ਨੇ, ਠੀਕ ਹੈ। ਲਓ ਜੀ, ਇੱਧਰ ਆਪਣੇ ਆਲੂ ਵੀ ਕੱਟ ਹੋ ਗਏ ਨੇ ਤੇ ਇੱਧਰ ਆਪਣਾ ਜਿਹੜਾ ਮਟਰ ਤੇ ਸ਼ਿਮਲਾ ਮਿਰਚ ਉਹ ਵੀ ਪੱਕ ਗਏ। ਤੇ ਇਹ ਅੱਜ ਜਿਹੜੀ ਆਪਾਂ ਆਹ ਬਣਾਉਣੀ ਹੈ, ਇਸ ਵਿੱਚ ਨਿੰਬੂ ਵੀ ਪੈਂਦਾ, ਪਰ ਅਵਤਾਰ ਕਹਿੰਦੇ ਨਿੰਬੂ ਨਹੀਂ ਪਾਉਣਾ ਕਿਉਂਕਿ ਸਾਡੇ ਗਲੇ ਖਰਾਬ ਨੇ ਦੋਨਾਂ ਦੇ। ਅਸੀਂ ਨਿੰਬੂ ਤੋਂ ਬਿਨਾਂ ਹੀ ਬਣਾਵਾਂਗੇ। ਅੰਗੂਰ ਨਾ ਪਾ ਲਈਏ ਥੋੜ੍ਹਾ ਜਿਹਾ?
ਹੂੰ।
ਪਾ ਲੈਂਦੇ ਹਾਂ ਅੰਗੂਰ। ਮਟਰ ਤੇ ਟਮਾਟਰ ਸੌਫਟ ਹੋ ਗਏ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਆਲੂ।
ਮੈਂ ਕਿਹਾ ਨਮਕ ਮਿਰਚ ਨਹੀਂ ਪਾਣਾ, ਤੜਕੇ 'ਚ ਭੁੰਨਣਾ ਸੀਗਾ।
ਪਾਣਾ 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 ਪਾਣਾ, ਟੈਨਸ਼ਨ ਨਾ ਲਓ। ਇਹ ਥੋੜੇ ਜਿਹੇ ਭੁੰਨਾਂਗੇ ਆਪਾਂ ਹਜੇ, ਤੇ ਜਿਹੜਾ ਆਹ ਮਟਰ ਥੋੜਾ ਬਹੁਤਾ ਕੱਚਾ ਰਹਿ ਜਾਊਗਾ ਨਾ, ਥੋੜਾ ਜਿਹਾ ਪਾਣੀ ਪਾਵਾਂਗੇ, ਉਹ ਸੌਫਟ ਹੋ ਜਾਊਗਾ। ਇਧਰ ਆਪਣੇ ਨਹੀਂ, ਤੁਹਾਡਾ ਨਾ ਲਾਮਾ ਲਾ ਦਿੰਦੇ ਆ ਕਰ। ਤੁਸੀਂ ਕਹਿੰਦੇ ਨਾ ਲੂਣ ਮਿਰਚ ਨਹੀਂ ਪਾਣਾ। ਲਓ ਜੀ, ਸਭ ਤੋਂ ਪਹਿਲਾਂ ਜਾ ਰਿਹਾ ਲੂਣ,
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਉਹਨੂੰ ਦੇਖ ਕੇ ਪਾਣਾ, ਕਿਤੇ ਜ਼ਿਆਦਾ ਨਾ ਹੋਵੇ। ਤੇ ਹਲਦੀ ਤੇ ਲਾਲ ਮਿਰਚ। ਇਹ ਇਹ ਵਿੱਚ ਪਤਾ ਕੌਣ ਕਹਿੰਦਾ ਹੁੰਦਾ ਲਾਲ ਮਿਰਚ? ਸਾਡੀ ਸਿੰਮੂ ਜਦੋਂ ਛੋਟੀ ਹੁੰਦੀ ਸੀ ਨਾ, ਉਦੋਂ ਕਹਿੰਦੀ ਹੁੰਦੀ ਲਾ ਆਹ ਮਿਰਚਾਂ ਲੱਗ ਗਈਆਂ। ਇਹ ਪੈ ਗਈ ਲਾਲ ਮਿਰਚ, ਕਿਉਂਕਿ ਆਪਾਂ ਹਰੀ ਮਿਰਚ ਪਾਈਏ ਤੇ ਆਪਾਂ ਥੋੜੀ ਪਾਵਾਂਗੇ। ਤੇ ਹੁਣ ਪਾਵਾਂਗੇ ਆਪਾਂ ਧਨੀਆ ਪਾਊਡਰ, ਤੇ ਹੁਣ ਪਾਵਾਂਗੇ ਆਪਾਂ ਕਿਚਨ ਕਿੰਗ ਮਸਾਲਾ ਥੋੜਾ ਜਿਹਾ। ਲਓ, ਹੁਣ ਆਪਾਂ ਥੋੜਾ ਜਿਹਾ ਇਹਨੂੰ ਭੁੰਨਾਂਗੇ। ਦੇਖਿਆ, ਆਇਆ ਨਾ ਕਲਰ?
ਹੂੰ, ਆਉਣ ਲੱਗ ਗਿਆ ਸਮੈਲ, ਸਮੈਲ ਵੀ ਆਉਣ ਲੱਗ ਪਈ।
ਹੂੰ ਹੂੰ
ਸਮੈਲ ਕਹਿ ਲਓ ਜਾਂ ਖੁਸ਼ਬੂ ਕਹਿ ਲਓ। ਹੂੰ।
ਕੁਛ ਵੀ ਲਾ ਲਓ।
ਹੂੰ।
ਮੈਂ ਕਹਿੰਦਾ ਇਹਨਾਂ ਰੋਟੀਆਂ ਪਕਾ ਲੈਂਦੇ ਆਪਾਂ।
ਉਹ ਬਸ ਕਰੋ ਯਾਰ, ਬਸ ਕਰੋ ਤੁਸੀਂ, ਪੁੱਠੇ ਹੀ ਕੰਮ ਤੁਹਾਨੂੰ ਬਸ ਰੋਟੀਆਂ ਪਕਾਉਣਾ। ਆ ਦੇਖਿਆ, ਜਿਹੜੇ ਬੰਦੇ ਰੋਟੀ ਖਾਂਦੇ ਨੇ ਉਹ ਕਿਵੇਂ ਇਹੋ ਜਿਹੀਆਂ ਚੀਜ਼ਾਂ ਖਾਣਗੇ ਹੈ? ਤੇ ਜੇ ਡਾਈਟ ਦੱਸਤੀ, ਉਹ ਡਾਈਟ ਕਿਵੇਂ ਫੋਲੋ ਕਰਨਗੇ ਹੈ?
ਸਬਜ਼ੀ ਬਣ ਗਈ।
ਹਾਂ, ਮੈਂ ਸਾਬੂਦਾਨਾ ਨਹੀਂ ਪਾਉਂਦੀ ਹੈ ਤੇ ਰੋਟੀਆਂ ਲਾ ਦੇਣੀਆਂ ਦੋ ਦੋ ਹੈ।
ਜਾਂ ਆਲੂ ਪੂਰੀ ਖਾ ਲਓ ਹੈ ਬੱਚੇ, ਮੈਂ ਨਾ ਪੂਰੀਆਂ ਬਣਾ ਕੇ ਪੂਰੀਆਂ ਖਾ ਲੈਂਦੇ ਆ।
ਆਹੋ, ਪੂੜੀਆਂ ਬਣਾ ਦੇਣੀਆਂ, ਠੀਕ ਹੈ।
ਹਾਂ, ਪੰਜਾਬੀਆਂ ਦਾ ਰੋਟੀ ਬਿਨਾਂ ਨਹੀਂ ਸਰਦਾ।
ਆ ਦੇ ਲਓ, ਆ ਡਾਈਟ ਹੋ ਰਹੀ ਪੂੜੀਆਂ ਦਾ। ਉਹੀ ਗੱਲ ਹੋ ਗਈ, ਮੈਗੀ ਨਾਲ ਰੋਟੀ ਖਾਣ ਵਾਲੀ ਗੱਲ ਹੋ ਗਈ। ਪਰ ਕਿਹੜਾ ਕਹਿੰਦਾ ਮੈਗੀ ਨਾਲ ਰੋਟੀ ਖਾ ਲਈ।
ਹਾਂ,
ਤੇ ਥੋੜਾ ਜਿਹਾ ਗਾਈਜ਼ ਇਹਦੇ ਚ ਪਾਣੀ ਪਾਣਾ ਆਪਾਂ ਨੇ, ਜਿਹੜੀ ਕੋਈ ਆਪਣੀ ਸਬਜ਼ੀ ਇਹਦੇ ਚ ਕੱਚੀ ਰਹਿ ਗਈ ਹੋਏਗੀ ਨਾ, ਵੈਸੇ ਤਾਂ ਕੱਚੀ ਰਹਿਣ ਦੇ ਚਾਂਸ ਨਹੀਂ, ਨਾਲ ਮਸਾਲਾ ਪੱਕ ਜਾਏਗਾ।
ਮਸਾਲਾ ਮਸੂਲਾ ਸਾਰਾ ਰਚ ਜੂਗਾ।
ਇਹਨੂੰ ਆਪਾਂ ਢੱਕ ਦਿੰਦੇ ਆ, ਗੈਸ ਕਰ ਦਿੰਦੇ ਆ ਸਿਮ, ਤੇ ਓਨਾ ਚਿਰ ਆਪਾਂ ਕਰਦੇ ਹਾਂ ਸੌਫਟ ਉਤਾਰੇ ਇਹ ਸਾਰਾ।
ਹੂੰ, ਇਹਨੇ ਪ੍ਰੋਪਰ ਹੂੰ
ਆ ਦੇਖੋ, ਐਨ ਸੌਫਟ ਹੋ ਗਿਆ, ਸੌਫਟ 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 ਸੌਫਟ। ਹਾਂਜੀ, ਆ ਢਿੱਡ ਕਿੱਧਰ ਜਾ ਰਿਹਾ? ਮਰ ਜੋ ਐ, ਬਸ ਥੱਲੇ ਨੂੰ ਜਾ।
ਇਹ ਢਿੱਡ ਜਾ ਰਿਹਾ ਥੱਲੇ ਨੂੰ।
ਖੜਦਾ ਨਹੀਂ, ਮੂੰਹ ਨਹੀਂ ਖੜਦਾ, ਕੁਛ ਨਾ ਕੁਛ ਵਿੱਚ ਤੁੰਨੀ ਜਾਣਾ, ਤੁੰਨੀ ਜਾਣਾ, ਤੁੰਨੀ ਜਾਣਾ, ਤਾਂ ਹੀ ਤਾਂ ਢਿੱਡ ਬਾਹਰ ਹੁੰਦਾ।
ਜਦੋਂ ਭੁੱਖ ਲੱਗ ਰਹੀ ਹੋਵੇ ਫਿਰ ਐਂ ਹੁੰਦਾ।
ਅੱਛਾ, ਭੁੱਖ ਲੱਗਣ ਦੀ ਉਧਰ ਦੇ ਦੇ ਕੇ ਕੜਾਈ ਨੂੰ ਕਿ ਹਾਏ ਹਾਏ ਛੇਤੀ ਮਿਲ ਜੇ, ਛੇਤੀ ਮਿਲ ਜੇ, ਹਨਾ। ਚਲੋ ਜੀ, ਆਪਣਾ ਤੜਕਾ, ਆਪਣੇ ਆਲੂ ਹਜੇ ਉਹ ਸਬਜ਼ੀ ਜਿਹੜੀ ਥੋੜੀ ਜੀ ਕੱਚੀ ਹੈ, ਥੋੜੀ ਜੀ ਹੋ ਜੇ ਸੌਫਟ। ਤੇ ਮੈਂ ਕਮੈਂਟ ਪੜ੍ਹਦੀ ਪਈ ਹਾਂ ਕੱਲ ਵਾਲੇ ਵੀਡੀਓ ਤੇ, ਤੇ ਰੀਨਾ ਕਲਸੀ ਦਾ ਕਮੈਂਟ ਆਇਆ, ਕਹਿੰਦੇ ਦੀਦੀ ਹਜੇ ਹੌਲੀ ਹੌਲੀ ਸ਼ੁਰੂ ਕਰਿਓ ਜਿਮ, ਇੱਕਦਮ ਨਹੀਂ। ਹਜੇ ਤਾਂ ਅੱਜ ਮੈਂ ਬੜੀ ਲਾਈਟ ਲਾ ਕੇ ਆਈ ਹਾਂ, ਸਿਰਫ ਸਾਈਕਲਿੰਗ, ਟ੍ਰੈਡਮਿਲ ਤੇ ਇਕੋ ਡੰਬਲ ਜੇ ਲੈ ਕੇ ਸਿਰਫ ਆ ਬੈਕ ਦੀ ਐਕਸਰਸਾਈਜ਼ ਕਰਵਾਈ, ਕੋਈ ਜ਼ਿਆਦਾ ਹੈਵੀ ਨਹੀਂ ਲਾਈ। ਤੇ thank you so ਮੱਚ, ਤੁਸੀਂ ਇੰਨਾ ਸਾਨੂੰ ਪਿਆਰ ਕਰਦੇ ਹੋ, ਇੰਨਾ ਸਾਡਾ ਧਿਆਨ ਰੱਖਦੇ ਹੋ, ਤੇ ਬੜਾ ਵਧੀਆ ਲੱਗਦਾ ਜਦੋਂ ਆਪਣਾ ਭੈਣ ਭਾਈ ਕੋਈ ਕਹਿੰਦਾ ਕਿ ਆਪਣੀ ਕੇਅਰ ਕਰਦਾ, ਤੇ ਬੜਾ ਵਧੀਆ ਲੱਗਦਾ, ਬਹੁਤ ਹੀ ਵਧੀਆ ਲੱਗਦਾ। ਅਵਤਾਰ ਭਾਵੇਂ ਕਰੇ ਨਾ ਕਰੇ ਕੇਅਰ ਮੇਰੀ, ਤੁਸੀਂ ਬਹੁਤ ਕੇਅਰ ਕਰਦੇ ਹੋ।
ਸਹੀ ਗੱਲ ਹੈ। ਹਾਂ, ਐਵੇਂ ਲੰਘ ਗਏ ਜਿਹੜੇ ਵੀਹ ਕੁ ਸਾਲ ਲੰਘ ਗਏ ਨਾ, ਹੀ ਲੰਘ ਗਏ।
ਵੀਹ ਹੋ ਗਏ ਸਾਲ?
ਵੀਹ ਇੱਕੀ ਸਾਲ ਲੰਘ ਗਏ ਨੇ, ਹੋਰ ਕੀ ਹੈ।
ਹਾਂ, ਇੱਕੀ ਸਾਲ ਬਸ ਐਂ ਹੀ ਲੰਘ ਗਏ, ਪਤਾ ਹੀ ਨਹੀਂ ਲੱਗਿਆ ਕਿਵੇਂ ਲੰਘ ਗਏ, ਹਨਾ, ਲੜਦੇ ਲੜਾਉਂਦੇ ਨਾ,
ਹੂੰ, ਸਹੀ ਗੱਲ ਹੈ।
ਹਨਾ,
ਬਿਨਾਂ ਕੇਅਰ ਕੀਤੇ ਲੰਘੇ ਨੇ ਇਹ।
ਉਹ ਬਿਨਾਂ ਕੇਅਰ ਕੀਤੇ ਖੱਟੀਆਂ ਮਿੱਠੀਆਂ ਯਾਦਾਂ ਨੇ, ਹਨਾ।
ਹੂੰ।
ਹੁਣ ਹੁਣ ਹੂੰ ਕਾਹਤੋਂ ਕਰਨ ਡੇ
ਨਾ, ਮੈਂ ਤਾਂ ਸਹੀ ਕਹਿ ਰਿਹਾ, ਮੈਂ ਕਿਹਾ ਆਪਣਾ ਕੋਈ ਇੰਨਾ ਨਹੀਂ ਹੈਗਾ। ਆਪਾਂ
ਓਹੋ, ਇੰਨਾ ਸਟਾਈਲ ਕਾਹਤੋਂ ਮਾਰਨ ਡੇ ਹੋ?
ਇਹਨਾਂ ਸਟਾਈਲ ਤਾਂ ਮਾਰ ਰਹੇ ਆ ਵੀ ਆਪਾਂ ਇੰਨੀ ਕੇਅਰ ਨਹੀਂ ਕੀਤੀ ਨਾ, ਚੱਕਰ ਇਹ ਹੈ।
ਉਹ ਤੇ ਆਪਣੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਪਤਾ ਕੇਅਰ ਕੀਤੀ ਕਿ ਨਹੀਂ। ਦੇਖਿਓ ਕਮੈਂਟਾਂ ਦੇ ਉਹਨਾਂ ਨੇ ਥੱਲੇ ਲਾਈਨਾਂ ਲਾ ਦੇਣੀਆਂ ਨੇ ਕਿ ਕੇਅਰ ਹੋਈ ਹੈ ਕਿ ਨਹੀਂ ਹੋਈ।
ਹੂੰ ਬਿਨਾਂ ਕੇਅਰ ਤੋਂ ਦੇਖੋ ਜੀ, ਅਹ, ਬਿਨਾਂ ਕੇਅਰ ਤੋਂ ਅਸੀਂ ਵੀਹ ਬਾਈ ਸਾਲ ਆਪਣੀ ਮੈਰਿਜ ਜਿਹੜੀ ਲਾਈਫ ਸੀ ਉਹਦੇ ਆਪਾਂ ਨੇ ਕੱਢਤੇ।
ਜ਼ਿੰਦਗੀ ਦੇ ਕੱਢ ਲਏ। ਹਾਂ, ਸਹੀ ਗੱਲ ਹੈ, ਸਹੀ ਗੱਲ ਹੈ।
ਠੀਕ ਹੈ ਨਾ, ਇੱਕ ਦੂਸਰੇ ਅਸੀਂ ਬਿਲਕੁਲ ਕੇਅਰ ਨਹੀਂ ਕਰਦੇ।
ਮੇਰਾ ਪਤੀ ਬਿਲਕੁਲ ਮੇਰੀ ਕੇਅਰ ਨਹੀਂ ਕਰਦਾ।
ਹਾਂ, ਉਹ- ਉਹ- ਮੇਰੀ ਵਾਈਫ ਮੇਰੀ ਕੇਅਰ ਕਰਦੀ ਪਰ ਮੈਂ ਨਹੀਂ ਕਰਦਾ।
ਹਾਂ, ਹੁਣ ਫੇਰ ਕੰਮ ਆ ਗਿਆ ਹੈ,
ਸਾਡਾ ਤਾਂ ਡਿਊਟੀ ਲਾ ਰੱਖੀ ਹੈ ਨਾ।
ਸਾਢੇ ਅੱਠ ਹੋ ਗਏ ਯਾਰ।
ਅਹ ਸਾਨੂੰ ਤਾਂ ਕਹਿੰਦੇ ਰਾਤ ਨੂੰ ਬੈਠ ਕੇ ਦੇਖਣਾ ਕੋਈ ਕੇਸ ਲੌਗਇਨ ਹੋ ਗਿਆ ਜਾਂ ਰਾਤ ਨੂੰ ਕੋਈ ਡੀ I ਇਨੀਸ਼ੀਏਟ ਹੋ ਗਈ।
ਦੇਖ ਲਓ, ਤੁਸੀਂ ਪਿਛਲੇ ਵਲੋਗਾਂ 'ਚ ਵੀ ਦੇਖਿਆ ਅਵਤਾਰ ਨੂੰ ਕਿ ਮਤਲਬ ਇਹਨਾਂ ਨੇ ਆ ਕੇ ਨਾ ਆਫਿਸ ਦੇ ਸਟਾਈਲ 'ਚ ਹੀ ਬੈਠਣਾ, ਕਿ ਮੈਂ ਆਫਿਸ ਦਾ ਕੰਮ ਕਰ ਰਿਹਾ, ਮੈਂ ਆਫਿਸ ਸਟਾਈਲ 'ਚ ਹੀ ਬੈਠਣਾ।
ਅੱਜ ਥੋੜਾ ਬੈਸਟ ਲੱਗ ਰਿਹਾ ਤੁਹਾਨੂੰ? ਕੱਲ ਅਵਤਾਰ ਨੇ ਵੀ ਐਕਸਰਸਾਈਜ਼ ਕੀਤੀ ਹੈ ਤੇ ਅੱਜ ਇਹਨਾਂ ਨੂੰ ਕਾਫੀ ਫਰਕ ਹੈ, ਜਿਵੇਂ ਇਹਨਾਂ ਦੇ ਬੈਕ ਪੇਨ ਸੀ ਆ।
ਹਾਂ ਹਾਂ, ਫਰਕ ਹੈ। ਅੱਜ ਮੈਂ ਆ ਇੱਦਾਂ ਕਰ ਇੱਦਾਂ ਤਾਂ ਮੈਂ ਕਰ ਹੀ ਨਹੀਂ ਪਾਉਂਦਾ ਸੀਗਾ।
ਹਾਂ, ਫਿਰ ਅੱਜ ਹੋ ਜਾਓ ਤਿਆਰ, ਫਿਰ ਕਰੀਏ ਹੈ ਐਕਸਰਸਾਈਜ਼।
ਕਰਾਂਗੇ, ਅੱਜ ਅੱਜ ਵੀ ਕਰਾਂਗੇ।
ਤੇ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਐਕਸਰਸਾਈਜ਼ ਜਿਹੜੀ ਇਹਨਾਂ ਨੂੰ ਮਤਲਬ ਪੇਨ ਹੁੰਦੀ ਸੀ। ਤੇ ਉਹ ਇੱਕ ਪਹਿਲਾਂ ਤਾਂ ਮੇਰੀ ਭੈਣ ਨੇ ਦੱਸੀ ਸੀ ਐਕਸਰਸਾਈਜ਼, ਤੇ ਦੂਜਾ ਮੇਰੀ ਦਾਦੀ ਦੱਸਦੇ ਹੁੰਦੇ ਹਨ ਉਹ, ਤੇ ਮੈਨੂੰ ਇੱਕਦਮ ਯਾਦ ਆ ਗਈ ਉਹ ਚੀਜ਼, ਤੇ ਮੈਂ ਅਵਤਾਰ ਨੂੰ ਕਿਹਾ ਇੱਕ ਵਾਰੀ ਆਪਾਂ ਟਰਾਈ ਕਰਦੇ ਹਾਂ, ਹਨਾ।
ਤੇ ਹੂੰ ਜੇ ਅਗਰ ਇੱਕ ਦੋ ਦਿਨਾਂ ਤੱਕ ਜਾਂ ਤਿੰਨ ਦਿਨਾਂ ਤੱਕ ਜੇ ਫਰਕ ਪਿਆ ਤਾਂ ਇਹਨੂੰ ਅਸੀਂ ਸਭ ਨਾਲ ਸ਼ੇਅਰ ਕਰ ਦਾਂਗੇ ਤਾਂ ਕਿ ਹਰ ਕਿਸੇ, ਕਿਉਂਕਿ ਐਸੇ ਬਹੁਤ ਨੇ ਭੈਣਾਂ ਵੀ ਨੇ ਤੇ ਬਹੁਤ ਸਾਰੇ ਵੀਰ ਵੀ ਨੇ ਜਿਨ੍ਹਾਂ ਦੇ ਨਾ ਬੈ ਟੇਲ ਬੋਨ ਜਿਹੜੀ ਹੁੰਦੀ ਹੈ ਪੇਨ ਕਰਦੀ ਹੈ, ਤੇ ਉਹਨਾਂ ਨੂੰ ਅਗਰ ਇਹ ਮੈਨੂੰ ਰਿਲੀਫ ਮਿਲਦਾ ਤਾਂ ਸਭ ਨੂੰ ਇਹ ਰਿਲੀਫ ਮਿਲ ਹੀ ਜਾਣਾ, ਕਿਉਂਕਿ
ਹਾਂ ਹਾਂ, ਸਭ ਨਾਲ ਸ਼ੇਅਰ ਕਰਾਂਗੇ, ਕਰਕੇ ਵੀ ਦਿਖਾਵਾਂਗੇ, ਐਕਸਰਸਾਈਜ਼ ਕਰਕੇ ਦਿਖਾਵਾਂਗੇ। ਹੂੰ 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 ਅੱਜ ਇਹਨਾਂ ਨੂੰ ਲੱਗਿਆ, ਕੱਲ ਮੈਨੂੰ ਲੱਗਦਾ ਪੰਜ ਕਿ ਸੱਤ ਸੱਤ ਕੁ ਮਿੰਟ ਤੱਕ ਕੀਤੀ ਇਹਨਾਂ ਨੇ।
ਹਾਂ, ਨਹੀਂ ਤਾਂ ਮੈਂ ਕੁਸ਼ਨ ਲੈ ਕੇ ਬਹਿਨਾ ਹੁੰਦਾ ਜਿਹੜਾ ਉਹ ਆਉਂਦਾ ਇਹਦੇ ਵਾਸਤੇ ਸਪੈਸ਼ਲ ਟੇਲ ਬੋਨ ਵਾਸਤੇ।
ਹਾਂ,
ਬਾਕੀ ਜਿਸ ਦਿਨ ਹੋਇਆ ਤਾਂ ਸਪੈਸ਼ਲ ਵੀਡੀਓ ਬਣਾਵਾਂਗੇ ਇਸੇ ਚੀਜ਼ ਦੀ ਵੀ ਇਹ ਕਿਵੇਂ ਠੀਕ ਹੁੰਦਾ ਹੈ।
ਪ੍ਰੋਪਰ ਐਕਸਰਸਾਈਜ਼ ਦੱਸਾਂਗੇ ਤੁਹਾਨੂੰ ਕਿਵੇਂ ਕਰਨੀ ਹੈ।
ਹਾਂ, ਇਹਦਾ ਘਰੇਲੂ ਇਲਾਜ ਹੀ ਹੈ, ਜੇ ਇਹ ਠੀਕ ਹੋ ਗਿਆ ਤਾਂ ਘਰੇਲੂ ਇਲਾਜ ਹੈ, ਕਿਉਂਕਿ ਡਾਕਟਰਾਂ ਨੂੰ ਵੀ ਸਮਝ ਨਹੀਂ ਆਉਂਦੀ, ਜਿਹੜੇ ਵੀ ਕੋਈ ਵੀ ਹੈਗੇ ਨੇ।
ਹਾਂ, ਕੋਈ ਕੋਈ ਦਵਾ ਹੂੰ
ਨਹੀਂ ਡਾਕਟਰ ਤਾਂ ਜਿਹੜੇ M B B S doctor ਉਹ ਤਾਂ ਹੱਥ ਲਾ ਕੇ ਆਇਆ ਬਸ ਦਵਾਈ ਲਿਖ ਦਿੰਦੇ ਨੇ, ਤੇ
ਉਹ ਦਵਾਈਆਂ ਨਾਲ ਉਨਾ ਚਿਰ ਰਹਿੰਦਾ ਜਿੰਨਾ ਚਿਰ ਨਸ਼ਾ ਜਾਂ ਦਵਾਈ ਦਾ ਰਹਿੰਦਾ, ਬਸ ਬੁਰਾ ਹਾਲ ਕਰ ਦਿੰਦੇ ਨੇ।
ਦੂਸਰੇ ਨੇ ਉਹ ਐਸੀ ਮਲ ਮਲ ਕੇ ਤੁਹਾਡਾ। ਹਾਂ,
ਚਲੋ ਜੀ, ਸਬਜ਼ੀਆਂ ਜਿਹੜੀਆਂ ਆਪਣੀਆਂ ਰੈਡੀ ਹੋ ਗਈਆਂ ਨੇ ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਾਬੂਦਾਨਾ।
ਇੱਕ ਵਾਰ ਚ ਪਾ ਦੇ ਸਾਰੇ ਇਕੱਠੇ।
ਨਹੀਂ, ਥੱਲੇ ਪਾਣੀ ਹੈ ਨਾ, ਹੁਣ ਤਰੀ ਵਾਲਾ ਥੋੜੀ ਸਾਬੂਦਾਨਾ ਬਣਾ।
ਅੱਛਾ, ਇੰਨੀ ਕਿੰਨਾ ਕੁ ਪਾਣੀ ਹੋਊਗਾ? ਥੋੜਾ ਜਿਹਾ ਹੋਣਾ।
ਆਹ ਦੇਖੋ, ਆਹ ਦੇਖੋ, ਨਹੀਂ ਨਹੀਂ ਵਾਧੂ ਹੈ, ਆਹ ਦੇਖੋ ਵਾਧੂ ਹੈ ਯਾਰ, ਸਮਝ ਗਏ ਨਾ?
ਕਿੰਨਾ ਕੁ ਪਾਣੀ ਹੈ? ਅੱਛਾ ਅੱਛਾ ਅੱਛਾ। ਹੂੰ ਹੂੰ ਵਿੱਚ ਹੀ ਥੋੜੀ ਦੇਰ ਚ ਉਹਨੇ ਆਪ ਹੀ ਸੋਕ ਸੂਕ ਲੈਣਾ।
ਹਮ, ਬਸ ਬਹੁਤ ਹੈ, ਡਰਾਈ ਡਰਾਈ ਹੁੰਦਾ ਇਹ। ਜੇ ਆਪਾਂ ਦੂਜਾ ਉਹ ਬਣਾਈਏ, ਖੀਰ ਮਿੱਠੀ ਬਣਦੀ ਹੈ।
ਟੋਪੀ ਮੈਂ ਉਸੇ ਲੱਭੀ ਆ ਰਹੀ, ਟੋਪੀ ਤੂੰ ਪਾਈ ਫਿਰਦੀ ਐ ਇੱਥੇ, ਮੈਂ ਤਾਂ ਹੁਣ ਦੇਖਿਆ ਕੈਮਰੇ 'ਚ।
ਮੈਂ ਤਾਂ ਸਾਰਿਆਂ ਨੂੰ ਦੱਸ ਬੈਠੀ ਹਾਂ ਕਿ ਮੈਂ ਟੋਪੀ ਨਾਲ ਕਿਵੇਂ ਲੱਗਦੀ, ਤੇ ਤੁਸੀਂ ਉਹ ਕਰਨ ਡਏ ਹੈ। ਲਓ ਜੀ, ਇੱਧਰ ਆਪਾਂ ਹੁਣ ਕਰ ਦਾਂਗੇ ਮਿਕਸ ਇਹਨੂੰ ਤੇ ਗੈਸ ਥੋੜਾ ਜਿਹਾ ਕਰਾਂਗੇ ਫੁੱਲ। ਧਨੀਆ ਵੀ ਹੈ ਨਹੀਂ ਸਾਡੇ ਘਰੇ, ਧਨੀਆ ਵੀ ਹੈ ਨਹੀਂ ਤੇ ਨਿੰਬੂ ਆਪਾਂ ਨੇ ਪਾਇਆ ਨਹੀਂ। ਇਹਨੂੰ ਖਾ ਕੇ ਦੇਖਦੇ ਆ ਕਿ ਕਿਵੇਂ ਬਣਿਆ, ਤੇ ਤੁਹਾਡੇ ਨਾਲ ਤੁਸੀਂ ਵੀ ਬਣਾ ਕੇ ਟਰਾਈ ਕਰਿਓ ਤੇ ਆਪਣਾ ਵੀ ਆਈਡੀਆ ਦਿਓ ਕਿ ਤੁਸੀਂ ਕਿਵੇਂ ਬਣਾਉਂਦੇ ਹੋ।
ਗੈਸ ਥੋੜਾ ਤੇਜ਼ ਕਰ ਦੇ।
ਕਰਤਾ ਤੇ ਹੋਇਆ ਨਹੀਂ, ਗੈਸ ਵੀ ਖਰਾਬ ਹੀ ਹੈ ਕਰਮਾਂ ਵਾਲਾ ਸਾਡਾ, ਤੇ ਇਹ ਤਾਂ ਹੁਣ ਪਤਾ ਨਹੀਂ ਕਿਹੜੀ।
ਹੂੰ, ਹੋ ਗਿਆ। ਕਰਮ ਵਾਲੀ ਚੀਜ਼ਾਂ ਸਾਰੀ ਖਰਾਬ ਹੋ ਜਾਂਦੀ ਨੇ ਨਾ।
ਹੋਰ ਚੱਲ, ਮੈਂ ਵੀ ਕਰਮਾਂ ਵਾਲੀ ਹਾਂ, ਮੈਂ ਵੀ ਖਰਾਬ ਮੈਂ ਵੀ ਕਰਮਾਂ ਵਾਲੀ ਹਾਂ। ਮੇਰੇ ਵੀ ਕਿਤੇ ਲੱਕ ਹਿੱਲ ਗਿਆ, ਕਿਤੇ ਧੌਣ ਹਿੱਲ ਗਈ, ਕਿਤੇ ਗੋਡਾ ਹਿੱਲ ਗਿਆ। ਹੋਰ ਦੇਖ ਲਓ।
ਪਰ ਪੁਰਾਣੀ ਪੁਰਾਣੀ ਗੱਡੀ ਵਾਂਗੂ ਕੁਛ ਨਾ ਕੁਛ ਚੂਲ ਵਿੰਗੀ ਦੀ ਵਿੰਗੀ ਨਾ।
ਨਹੀਂ, ਪਰ ਕਹਿੰਦੇ ਪੁਰਾਣੇ ਉੱਤੇ ਸਗੋਂ ਕਹਿੰਦੇ ਕਿ ਜਿਹੜੇ ਪੁਰਾਣੇ ਹੁੰਦੇ ਨੇ ਬਜ਼ੁਰਗ, ਉਹ ਤਗੜੇ ਰਹਿੰਦੇ ਨੇ, ਤੇ ਆਪਾਂ ਵਰਗੇ ਜਿਹੜੇ ਅੱਜ ਕੱਲ੍ਹ ਦੇ ਯੰਗ ਨੇ ਉਹਨਾਂ ਦਾ ਬੇੜਾ ਗਰਕ ਹੋ ਜਾਂਦਾ ਹੈ ਨਾ। ਲਓ ਜੀ, ਮੈਂ ਟਰਾਈ ਕਰਕੇ ਤੁਹਾਨੂੰ ਦੱਸਣੀ ਆ ਕਿ ਇਹਦਾ ਲੂਣ ਮਿਰਚ ਕਿਵੇਂ ਆ। ਤੁਸੀਂ ਇਹ ਤਾਂ ਕਹਿ- ਇਹ ਨਾ ਕਿਹੋ ਕਿ ਕਿਤੇ ਕੈਮਰੇ ਸਾਹਮਣੇ ਕਹਿ ਦਿੱਤਾ ਕਿ ਠੀਕ ਹੈ, ਜੇ ਸੱਚੀ ਹੋਇਆ ਠੀਕ, ਮੈਂ ਫੇਰ ਹੀ ਦੱਸਾਂਗੀ।
ਹੂੰ ਵਾਕਈ ਬਹੁਤ ਘੈਂਟ ਬਣਿਆ, ਬਹੁਤ ਘੈਂਟ ਬਣਿਆ। ਹੂੰ ਹੂੰ ਭੁੱਖ ਲੱਗੀ ਤੁਹਾਨੂੰ, ਚਲੋ ਖਾਈਏ ਆਪਾਂ। ਲਓ ਜੀ, ਸਬਜ਼ੀਆਂ ਵਾਲਾ ਸਾਬੂਦਾਨਾ ਰੈਡੀ।
ਲਓ ਜੀ, ਫਿਰ ਅਸੀਂ ਕਰਦੇ ਟਰਾਈ, ਤੇ ਤੁਸੀਂ ਵੀ ਘਰੇ ਬਣਾ ਕੇ ਕਰਿਓ ਟਰਾਈ ਤੇ ਕਮੈਂਟ ਜ਼ਰੂਰ ਕਰਿਓ।
ਹੂੰ ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਤੇ ਜਿਹੜੇ ਮੇਰੇ ਭੈਣ ਭਰਾ ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਉਹਨਾਂ ਦਾ ਇੱਕ ਵਾਰੀ ਫਿਰ ਤੋਂ ਦਿਲੋਂ thank you. ਤੇ ਜਿਨ੍ਹਾਂ ਨੇ ਸਾਨੂੰ ਇੰਸਟਾਗ੍ਰਾਮ ਤੇ ਫੋਲੋ ਨਹੀਂ ਕੀਤਾ, ਉਹ ਇੰਸਟਾਗ੍ਰਾਮ ਤੇ ਫੋਲੋ ਕਰਿਓ। ਤਾਰ ਹੋਰ ਉੱਚਾ ਕੈਮਰਾ ਕਰ ਦਿਓ।
ਓ ਯੈਸ।
ਤੇ ਜਿਨ੍ਹਾਂ ਨੇ ਸਾਨੂੰ ਫੇਸਬੁੱਕ ਤੇ ਫੋਲੋ ਨਹੀਂ ਕੀਤਾ, ਫੇਸਬੁੱਕ ਪੇਜ ਤੇ ਵੀ ਜਾ ਕੇ ਫੋਲੋ ਕਰਿਓ Bassi Family ਦੇ ਨਾਂ ਤੇ, ਇੰਸਟਾਗ੍ਰਾਮ ਦੀ ਆਈਡੀ ਉਹ ਵੀ Bassi Family ਦੇ ਨਾਂ ਤੇ, YouTube channel ਤਾਂ ਤੁਹਾਨੂੰ ਪਤਾ ਹੀ ਹੈ ਹਨਾ। ਤੇ ਜਿਹੜੇ ਨਵੇਂ ਨੇ
ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਬ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।
ਹੂੰ ਬਾਏ ਬਾਏ।